ਲੈ ਵੀ ਸੱਜਣੋ, ਅੱਜ ਨਾ ਫਿਰ ਤੁਹਾਡਾ ਬੱਛੀਆਂ ਵਾਲਾ ਜੇ ਕਹਿ ਲਈਏ, ਰੋਹਨ ਕਹਿੰਦਾ ਬੱਛੀਆਂ ਵਾਲਾ ਸ਼ੌਂਕ ਆ ਜਿਹੜੇ ਸੱਜਣਾਂ ਦਾ ਪੂਰਾ ਕਰ ਦੇਣਾ। ਗਿਆਰਾਂ ਬੱਛੀਆਂ ਦਿਖਾਵਾਂਗੇ। ਬਾਈ ਰੋਹਨ ਕੋਲੇ ਪਹੁੰਚੇ ਆ, ਪਿੰਡ ਪਿੱਥੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਰੇਟ ਬਿਲਕੁਲ ਜਾਇਜ਼ ਜਿਹਾ ਰਹੂਗਾ, ਸੋਲਾਂ ਹਜ਼ਾਰ ਤੋਂ ਲਾ ਕੇ ਪੈਂਤੀ ਹਜ਼ਾਰ ਤੱਕ ਦਾ ਰੇਟ ਰਹੂਗਾ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਣਾ, ਕੱਦ ਕਾਠ ਦਾ ਆਈਡੀਆ ਜਿਹੜਾ ਬਾਈ ਰੋਹਨ ਦੇ ਕੱਦ ਤੋਂ ਲਾ ਲਿਓ, ਪੰਜ ਨੌ ਬਾਈ ਕਹਿੰਦਾ ਕੱਦ ਆ, ਤੇ ਬਾਕੀ ਕੁਛ ਰਹਿੰਦਾ ਖੁੰਦਾ ਆਈਡੀਆ ਜਿਹੜਾ ਮੈਂ ਕਹੂੰਗਾ ਵੀ ਖੁਰਲੀ ਤੋਂ ਲਾ ਲਿਓ। ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਨਸਲਾਂ ਰਹਿਣਗੀਆਂ ਦੋ, ਐਚ ਐਫ ਤੇ ਜਿਵੇਂ ਆਹ ਤੋਹਫਾ ਖੜਾ ਕਰੀਏ ਇੱਧਰਲੇ ਬੰਨੇ ਆਇਰਸ਼ਾਇਰ ਦਾ, ਐਦਾਂ ਦੇ ਪੀਸ ਵੀ ਦਿਖਾ ਦਾਂਗੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਰੋਹਨ ਦੱਸੂਗਾ। ਆ ਜਾ ਰੋਹਨ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਜੀ ਬਾਈ।
ਚੜ੍ਹਦੀ ਕਲਾ।
ਹਾਂ, ਕਿਰਪਾ ਬਾਬੇ ਦੀ ਬਾਈ।
ਨੰਬਰ ਬੋਲ ਤੇਰਾ।
ਨੰਬਰ ਹੈ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਜੀ।
ਹਾਂਜੀ, ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ।
ਅਠੱਤੀ ਪੰਜ ਸੌ ਪੰਜਾਹ ਵੀਰੇ।
ਕਿੰਨੀ ਤੋਂ ਕਿੰਨੀ ਉਮਰ ਦੇ ਨਗ ਨੇ ਰੋਹਨ ਅੱਜ?
ਹਾਂਜੀ। ਉਮਰ ਬਾਈ ਆਪਣੇ ਕੋਲ ਚਾਰ ਕੁ ਮਹੀਨੇ ਤੋਂ ਲੈ ਕੇ ਹੈਗਾ, ਮੰਨ ਲਾ ਕਿ ਅਠਾਰਾਂ ਕੁ ਮਹੀਨੇ ਤੱਕ ਦੀ ਉਮਰ ਦੀ ਵੱਛੀ ਆ।
ਠੀਕ ਆ।
ਹਾਂਜੀ ਹਾਂਜੀ ਵੀਰੇ।
ਤੇ ਸ਼ੁਰੂ ਕਿਹੜੇ ਪਾਸਿਓਂ ਕਰੀਏ?
ਆਪਾਂ ਉਧਰੋਂ ਵੱਡੀ ਵੱਛੀ ਤੋਂ ਸ਼ੁਰੂ ਕਰਾਂਗੇ।
ਪਰਲੇ ਪਾਸਿਓਂ।
ਹਾਂਜੀ ਹਾਂਜੀ ਵੀਰੇ।
ਤਕਰੀਬਨ ਮੇਰਾ ਖਿਆਲ ਆ ਲਾਸਟ ਵਾਲੀ ਵੱਛੀ ਛੱਡ ਕੇ ਸਾਰੀ ਖੀਰੀਆਂ ਨੇ, ਛੋਟੀ ਉਮਰ 'ਚ ਹੀ ਆ ਗਈਆਂ ਨਾ।
ਹਾਂਜੀ ਹਾਂਜੀ ਬਾਈ, ਉਹਨੇ ਦੰਦ ਸਿੱਟੇ ਆ ਸਿਰਫ, ਠੀਕ ਆ।
ਠੀਕ ਆ ਜੀ,
ਬਰੀਡ ਵਾਈਜ਼, ਕੁਆਲਿਟੀ ਵਾਈਜ਼ ਦਾ ਵੀ ਕੋਈ ਕੰਪੈਰੀਜ਼ਨ ਨਹੀਂ ਵੱਛੀ ਦਾ, ਠੀਕ ਆ।
ਠੀਕ ਆ ਗੱਲ,
ਬਾਕੀ ਤੁਸੀਂ ਆਪ ਦੇਖਣਾ ਵੀ ਦੰਦ ਸਿੱਟੇ ਆ ਸਿਰਫ ਵੱਛੀ ਦੇ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਦੰਦ ਬਾਈ ਕਹਿੰਦਾ ਨਾ ਸਿੱਟੇ ਸਿੱਟੇ ਹੋਏ ਆ। ਤੇ ਬਾਕੀ ਇੱਥੇ ਤੋਂ ਬਰੀਡ ਕੁਆਲਿਟੀ ਕਰ ਲਿਓ ਚੈੱਕ, ਤੇ ਸੀਮਨ ਦੀ ਡਿਟੇਲ ਬਾਈ ਕਹਿੰਦਾ ਕੱਲੀ ਕੱਲੀ ਦੀ ਦੇ ਦਿਆਂਗੇ, ਜਿਹੜੇ ਸੱਜਣ ਨਾਲ ਸੌਦਾ ਹੋਊਗਾ ਸਾਰੀ ਡਿਟੇਲ ਦੇ ਦਾਂਗੇ। ਕੱਦ ਸੋਹਣਾ ਕਰ ਜੂ ਵੱਛੀ, ਉੱਚੀ ਲੰਮੀ ਆ।
ਆਹ ਦੇਖੋ ਬਾਈ ਖੜਨ ਖੜਨ ਦਾ ਸਟਰਕਚਰ, ਠੀਕ ਆ।
ਇਹ ਇੱਥੋਂ ਦਿਖਾ ਦੀ ਗੈਰੀ, ਕਮਾਲਾ ਕਮਾਲਾ ਕਮਾਲਾ, ਫੇ ਫੇਸ ਕਰਦੀ ਇਹਦੇ ਗੈਰੀ ਵਾਲੇ ਬੰਨੇ ਫੇਸ ਕਰਦੀ, ਇੱਥੋਂ ਮਾਰਦੀ ਗੈਰੀ, ਫੇਸ ਤੇ ਮਾਰਦੇ ਕੈਮਰਾ।
ਆਹ ਦੇਖੋ ਚਿੱਟੀਆਂ ਅੱਖਾਂ ਦੀ, ਹਾਂ ਬਿੱਲੀਆਂ ਅੱਖਾਂ ਦੀ ਦੇ
ਸ਼ਕੀਨ ਸ਼ਕੂਨ ਆ ਗਈ ਵੱਛੀ ਫੁੱਲ ਆ। ਤੇ ਲੈ ਚੱਲ ਬਾਈ, ਗੱਬਣ ਤਾਂ ਨਹੀਂ ਕਰਾਈ?
ਵੀ ਸਾਰੀਆਂ ਵੱਛੀਆਂ ਦੇ ਟੋਟਲ ਗੁਲਾਬੀ ਥਣ ਆ, ਠੀਕ ਆ।
ਠੀਕ ਆ ਜੀ। ਤੇ ਥਣ ਸਿੰਗਲ ਚਾਰ ਹੀ ਮਿਲਣਗੇ?
ਹਾਂ, ਚਾਰ ਥਣ ਬਾਈ, ਠੀਕ ਆ। ਇਹ ਤਾਂ ਘਰ ਤੱਕ ਦੀ ਗਾਰੰਟੀ ਹੋਊਗੀ ਬਾਈ, ਚਾਰ ਥਣ ਹੋਣਗੇ, ਠੀਕ ਆ।
ਠੀਕ ਆ, ਠੀਕ ਆ ਗੱਲ।
ਕੁਆਲਿਟੀ ਵਾਈਜ਼ ਸਾਰੀਆਂ ਵੀ ਉੱਤੋਂ ਸਟ੍ਰੇਟ ਆ ਵੱਛੀਆਂ, ਜਿਵੇਂ ਲੈਗ ਸਕੋਰ ਵੀ ਸਾਰੀਆਂ ਵੱਛੀਆਂ ਦੇ ਮਜ਼ਬੂਤ ਆ ਪੂਰੇ।
ਕਹਿ ਲਈਏ ਵੀ ਜਿੰਨੇ ਜਿੰਨੇ ਕ ਪਾਸੇ ਤੋਂ ਕਹਿ ਲਈਏ ਵੀ ਇਹਨਾਂ ਦੇ ਨੰਬਰ ਲੱਗਦੇ ਹੁੰਦੇ ਆ, ਪੂਰੇ ਕਰਦੀਆਂ ਸਾਰੇ ਪਾਸਿਓਂ।
ਹਾਂਜੀ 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 ਵੀਰੇ।
ਠੀਕ ਆ ਗੱਲ। ਸ਼ਕੀਨ ਆ ਗਈ ਫੁੱਲ ਇੱਕ ਨੰਬਰ ਤੇ, ਤੋਹਫਾ ਪੀਸ ਹੀ ਦਿਖਾਤਾ। ਲੂਈ ਜੀ ਤਾਰੀ ਜਾਂਦੀ ਆ, ਇਹ ਮੰਨ ਲਓ ਵੀ ਐਨ ਰੰਗ ਰੁੰਗ ਸਿਰਾ ਬਣਾ ਜੂਗੀ। ਥਣ ਸਿੰਗਲ ਚਾਰ ਰਹਿਣਗੇ, ਬਾਈ ਕਹਿੰਦਾ ਉਹ ਗਾਰੰਟੀ ਵਾਲਾ ਸਿਸਟਮ ਰਹੂਗਾ।
ਹਾਂਜੀ।
ਤੇ ਹੁਣ ਮਾਰਦੇ ਗੈਰੀ ਦੋ ਨੰਬਰ ਵਾਲੀ ਤੇ ਕੈਮਰਾ।
ਬਾਕੀ ਤਾਂ ਬਾਈ ਸਾਰੀਆਂ ਆਲਮੋਸਟ ਖੀਰੀਆਂ ਹੀ ਆ ਵੱਛੀਆਂ, ਠੀਕ ਆ।
ਠੀਕ
ਦੰਦ ਪੱਟਣ ਦੀ ਵੀ ਲੋੜ ਨਹੀਂ, ਚਾਹੇ ਕੋਈ ਘਰੇ ਮੰਗਾ ਲੇ, ਚਾਹੇ ਆਨਲਾਈਨ ਮੰਗਾ ਲੇ, ਚਾਹੇ ਆਫਲਾਈਨ ਮੰਗਾ ਲੇ।
ਠੀਕ ਆ ਗੱਲ। ਜ਼ੋਰ ਜ਼ੂਰ ਵਾਲੇ ਆ ਨਾ, ਮਾਰਦੀ ਆ ਛਾਲਾਂ, ਆ ਮਾਰਦੀ ਆ ਛਾਲਾਂ ਗੈਰੀ, ਇੱਥੋਂ ਦਿਖਾ ਦੀ ਬਾਈ, ਸ਼ਰਾਰਤ ਕਰਦੀ ਆ ਪੂਰੀ।
ਹਾਂ
ਜਿਹੜੀ ਜਿਹੜੀ ਚੀਜ਼ ਦਾ ਬਾਈ ਕਹਿੰਦਾ ਖਤਰਾ ਹੁੰਦਾ, ਉਹ ਚੀਜ਼ਾਂ ਦੀ ਹੋ ਗਈ ਗਰੰਟੀ ਮੰਨ ਲਓ, ਚਾਹੇ ਬਾਈ ਤੋਂ ਆਨਲਾਈਨ ਹੀ ਮੰਗਾ ਲਿਓ। ਛੋਟੀਆਂ ਵੱਛੀਆਂ 'ਚ ਇਹੀ ਹੁੰਦਾ ਵੀ ਥਣ ਚੈੱਕ ਕਰਨੇ ਹੁੰਦੇ ਆ ਸਿੰਗਲ ਚਾਰ।
ਹਾਂਜੀ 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 ਵੀਰੇ। ਹਾਂ ਬਾਈ, ਕਈਆਂ ਕੋਲੇ ਬਾਈ ਘਰਾਂ 'ਚ ਖੜੀਆਂ ਐਡੀਆਂ ਐਡੀਆਂ ਬਾਈ, ਦੋ ਦੋ ਦੰਦ ਵੀ ਹੋ ਜਾਂਦੀਆਂ। ਸਾਰੀਆਂ ਆਲਮੋਸਟ ਖੀਰੀਆਂ ਵੱਛੀਆਂ ਬਾਈ।
ਠੀਕ ਆ ਗੱਲ। ਆਲਮੋਸਟ ਬਾਈ ਕਹਿੰਦਾ ਖੀਰੀਆਂ ਆ ਗਈਆਂ ਦੰਦੋਂ ਵੀ, ਤੇ ਥਣ ਸਿੰਗਲ ਚਾਰ ਚਾਰ ਆ ਗਏ। ਨੰਬਰ ਵੱਛੀ ਦਾ ਆ ਗਿਆ ਦੂਜਾ। ਰੇਟ ਦਾ ਆਈਡੀਆ ਜਾਂ ਤੁਹਾਨੂੰ ਸ਼ੁਰੂ 'ਚ ਹੀ ਦੇਤਾ ਸੀ ਵੀ ਸੋਲਾਂ ਤੋਂ ਤਕਰੀਬਨ ਬਾਈ ਪੈਂਤੀ ਹਜ਼ਾਰ ਤੱਕ ਦਾ ਨਾ।
ਹਾਂ, ਆਹ ਦੇਖ ਬਾਈ। ਹਾਂਜੀ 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 ਵੀਰੇ।
ਇਹ ਆ ਗਈ ਤਿੰਨ ਨੰਬਰ ਤੇ, ਤੇ ਇਹਦੇ ਵੀ ਗੈਰੀ ਮਾਰਦੀ ਫੇਸ ਤੇ ਕੈਮਰਾ, ਇਹ ਇੱਥੋਂ ਮਾਰਦੀ ਕੈਮਰਾ।
ਆਹ ਦੇਖ, ਕੁਆਲਟੀਆਂ ਚੈੱਕ ਕਰ ਵੱਛੀ ਨੇ ਬਾਈ, ਕਿੱਡੀਆਂ ਚੰਗੀਆਂ, ਕਿੰਨੀਆਂ ਬਰੀਕੀਆਂ ਵੱਛੀ 'ਚ।
ਇੱਥੋਂ ਮਾਰਦੀ ਕੈਮਰਾ, ਨਸਲ ਬਰੀਡ ਫੁੱਲ ਆ ਗਈ, ਸ਼ਕੀਨ ਵੀ ਫੁੱਲ ਆ ਗਈ। ਤੇ ਇਹ ਕਹਿ ਸਕਦੇ ਹਾਂ ਯਾਰ ਅੱਗੇ ਜਾ ਕੇ ਨਾ ਚੰਗੀਆਂ ਤਿਆਰ ਹੋਣ ਵਾਲੀਆਂ ਬੱਚੀਆਂ ਨੇ ਜਿਹੜੇ ਸੱਜਣ ਨੇ ਲਿਜਾਣੀਆਂ ਨੇ। ਮੰਨ ਲਓ ਐਫ ਡੀ ਵਾਲਾ ਸਿਸਟਮ ਹੀ ਹੋ ਜਾਊਗਾ।
ਆ ਦੇ।
ਪ੍ਰਿੰਟ ਪ੍ਰਿੰਟ ਵਾਈਜ਼ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਕਮਾਲ ਦਾ ਰੱਖਦੀ ਆ ਬੱਚੀ ਤੇ ਖੜਨੀ ਖੁੜਨੀ ਚੈੱਕ ਕਰਾ ਦੀ ਬੱਚੀ ਦੀ, ਸ਼ਕੀਨ ਆ ਗਈ ਫੁੱਲ ਹਰੇਕ ਪੱਖ ਤੋਂ।
ਹਾਂਜੀ ਹਾਂਜੀ ਵੀਰੇ।
ਆ ਲੈ ਚੱਲ ਬਈ ਐਨੂੰ, ਲੈ ਚੱਲ ਲੈ ਚੱਲ। ਨੰਬਰ ਆ ਗਿਆ ਇਹਦਾ ਸੱਜਣੋ ਤੀਜਾ। ਤੇ ਜੇ ਕਿਸੇ ਸੱਜਣ ਨੂੰ ਇੱਕ ਦੋ ਤਿੰਨ ਚਾਰ ਪੰਜ ਦਸ ਜਿੰਨੀਆਂ ਵੀ ਚਾਹੀਦੀਆਂ, ਉਹ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਬਾਈ ਵਰਗੇ ਤਕਰੀਬਨ ਤਕਰੀਬਨ ਆਲ ਇੰਡੀਆ ਹੀ ਮਾਲ ਵਗ ਜਾਂਦਾ ਆਪਣਾ ਰੋਣ ਨਾ।
ਹਾਂਜੀ ਹਾਂਜੀ ਬਾਈ, ਆਲ ਇੰਡੀਆ। ਹੁਣ ਵੀ ਮਤਲਬ ਕਿ ਕਸਟਮਰ ਮੰਗਦੇ ਸੀਗੇ ਜੰਮੂ ਦੇ।
ਠੀਕ ਹੈ ਗੱਲ ਆ, ਮਾਲ ਆਲ ਇੰਡੀਆ ਤੱਕ ਹੀ ਜਾਂਦਾ।
ਹਾਂਜੀ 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 ਵੀਰੇ।
ਅੱਜ ਬੱਚੀਆਂ ਤਾਂ ਮੰਨ ਲਓ ਇਹ ਮੰਨ ਲਓ ਵੀ ਸਤਾਰਾਂ ਅਠਾਰਾਂ ਦਿਖਾਉਣੀਆਂ ਦੀ, ਛੇ ਸੱਤ ਬਾਈ ਕਹਿੰਦਾ ਸੇਲ ਹੋ ਗਈਆਂ। ਤੇ ਆਹ ਆ ਗਈ ਚਾਰ ਨੰਬਰ ਤੇ, ਇਹ ਵੀ ਦੰਦੋਂ ਖੀਰੀ ਆ, ਤਕਰੀਬਨ ਇੱਕ ਨੰਬਰ ਵਾਲੀ ਛੱਡ ਕੇ ਸਾਰੀ ਖੀਰੀਆਂ ਰਹਿਣਗੀਆਂ।
ਆ ਹਾਂਜੀ ਹਾਂਜੀ ਵੀਰੇ।
ਇੱਥੇ ਤੋਂ ਹਾਈਟ ਦਾ ਆਈਡੀਆ ਲਾ ਲਿਓ, ਪ੍ਰਿੰਟ ਵਾਈਜ਼ ਕਰਾ ਦੀ ਚੈੱਕ ਕਰੀ ਤੇ ਐਨ ਮਾਰਦੀ ਹਰੇਕ ਪੱਖ ਤੋਂ ਕੈਮਰਾ।
ਆ ਦੇ।
ਕੋਈ ਬੱਚੀ ਤੁਹਾਨੂੰ ਕੋਈ ਓਵਰ ਫੈਟ ਵਾਲੀ ਨਹੀਂ ਮਿਲੂਗੀ ਕਿਸੇ ਵੀ ਪੱਖ ਤੋਂ। ਲੈ ਚੱਲ ਬਾਈ, ਆ ਲੈ ਚੱਲ ਲੈ ਚੱਲ, ਕਿਉਂਕਿ ਇੱਕ ਤਾਂ ਕੰਮ ਅੱਜ ਇਹ ਹੋ ਗਿਆ ਵੀ ਰੇਟ ਹਰੇਕ ਸੱਜਣ ਦੀ ਪਹੁੰਚ ਵਾਲਾ ਹੋ ਗਿਆ, ਵੀ ਜਿਵੇਂ ਭਰਾ ਕਈ ਕਹਿੰਦੇ ਨੇ ਵੀ ਯਾਰ ਬੱਚੀਆਂ ਮਿਲ ਜਾਂਦੀਆਂ ਨੇ, ਪਰ ਹਨਾ ਜ਼ਿਆਦੇ ਕਹਿ ਲਈਏ ਜ਼ਿਆਦੇ ਉੱਚੇ ਰੇਟ ਵਾਲੀਆਂ ਮਿਲਦੀਆਂ ਨੇ, ਉੱਥੇ ਕੰਮ ਗਲਤ ਹੋ ਜਾਂਦਾ।
ਹਾਂਜੀ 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 ਵੀਰੇ। ਬਾਕੀ ਸਾਰੀਆਂ ਆਪਣੇ ਕੋਲ ਸਾਰੀ ਉਮਰ ਦੀਆਂ ਬੱਛੀਆਂ, ਬਾਕੀ ਐ ਨਹੀਂ ਹੈਗਾ। ਆਹ ਦੇਖ, ਫਾਰਮ ਦੀ ਬੱਛੀ ਆ ਬਾਈ, ਦੇਖ ਆਹ ਦੇਖ, ਕੁਆਲਿਟੀ ਚੈੱਕ ਕਰ, ਸਟਰਕਚਰ ਵੀ ਐ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਵੀ ਦੁੱਧ ਦੀਆਂ ਪਲੀਆਂ, ਫੀਡ ਦੀਆਂ ਪਲੀਆਂ ਬੱਛੀਆਂ ਬਾਈ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਹਾਂ
ਤੇ ਫੁੱਲ ਫਿਟਿੰਗ ਵਾਲੀਆਂ ਆ ਗਈਆਂ ਜਮਾ ਨਾ।
ਹਾਂ, ਆਹ ਦੇਖ ਬੇ, ਦੇ
ਆ ਇੱਥੇ ਇੱਥੇ ਰੋਕ ਲਾ, ਇੱਥੋਂ ਮਾਰਦੀ ਕਰੀ ਕੈਮਰਾ, ਫੇਸ ਤੇ ਮਾਰਦੀ, ਕੁਆਲਿਟੀ ਇੱਥੋਂ ਕਰਾ ਦੀ ਬੱਚੀ ਦੀ ਕੁਆਲਿਟੀ ਚੈੱਕ।
ਦੇ ਦੇ ਸੌ ਦਾ ਸੌ ਬਾਈ, ਸੌ ਦਾ ਸੌ।
ਐਨ ਆ ਗਈ ਜਮੇ ਸੌ ਦਾ ਸੌ ਹਨਾ।
ਦੇਖ ਲੱਤਾਂ ਲੁੱਤਾਂ ਵੀ ਕਿੱਡੀਆਂ ਚੰਗੀਆਂ, ਖੜਨ ਖੁੜਨ ਦਾ ਸਟਾਈਲ ਵੀ ਸਾਰੀਆਂ ਐ ਮੰਨ ਲਾ ਵੀ ਫਾਰਮੀ ਕੈਟਾਗਰੀ ਦੀਆਂ ਬੱਛੀਆਂ ਮੰਨ ਲਾ ਕਿ।
ਆ ਖੜਨੀ ਖੁੜਨੀ ਕਰ ਸਕਦੇ ਚੈੱਕ, ਐ ਲੱਗਦਾ ਵੀ ਜਿਵੇਂ ਨੋਕਰੇ ਬਸ਼ੇਰੇ ਦੇ ਪੈਰ ਪੈਰਾਂ ਪੂਰੇ ਕਰਾ ਦੀ ਕਰੀ ਚੈੱਕ, ਪੈਰ ਪੂਰੇ ਜਿਵੇਂ ਬਸ਼ੇਰੇ ਦੇ ਹੁੰਦੇ ਨਾ ਇਸ ਤਰ੍ਹਾਂ ਰੱਖਦੇ ਆ।
ਹਾਂ,
ਛੋਟੇ ਪੈਰ ਦੀ ਕਹਿ ਲਈਏ ਜੇ ਗਾਂ ਲੈਣੀ ਆ ਬੱਚੀ ਲੈਣੀ ਆ, ਨਿੱਕੇ ਪੈਰ ਦੀ ਕਾਮਯਾਬ ਰਹਿੰਦੇ, ਜਿੱਦਾਂ ਖੜਮੇ ਪੈਰ ਆ ਗਏ ਇਹਦੇ।
ਵੀ ਆਏ ਨਹੀਂ ਵੀ ਪੂੜੇ ਪੂੜੇ ਪਾੜੇ ਤੋਂ ਕੋਈ ਢਾਲੂ ਹੋਣਗੇ, ਸਪਾਟ ਜਮਾ ਐਨ ਪੂਰਾ ਚੰਗਾ ਪੂੜੇ ਪਾੜੇ ਦੀਆਂ ਬਾਈ, ਪਿੱਠ ਪੂੜੇ ਦੀਆਂ।
ਨੰਬਰ ਇਹਦਾ ਆ ਗਿਆ ਸੱਜਣੋ ਪੰਜਵਾਂ। ਠੀਕ ਹੈ ਗੱਲ, ਤੇ ਮਜ਼ਬੂਤ ਆ ਗਈ ਹਰੇਕ ਪੱਖ ਤੋਂ ਕਹਿਣ ਦਾ ਭਾਵ ਆ।
ਹਾਂਜੀ ਵੀ ਹਾਂ, ਸਾਰੇ ਪੱਖ ਤੋਂ ਮਜ਼ਬੂਤ ਆ ਬੱਛੀਆਂ ਵੀ ਇਹ ਜਿਹੜੀਆਂ ਵੀ ਜਿਨ੍ਹਾਂ ਨੇ ਬਾਈ ਬੱਛੀਆਂ ਨੇ ਦੁੱਧ ਕੱਢਣਾ ਪਹਿਲਣਾ ਨੇ ਬਾਈ ਪੱਚੀ ਪੱਚੀ ਲੀਟਰ।
ਤੇ ਹੁਣ ਮਾਰਦੀ ਕਰੀ ਆਏ ਤੇ ਕੈਮਰਾ ਓਏ। ਠੀਕ ਹੈ ਗੱਲ, ਜਿਹੜੀਆਂ ਨੇ ਕਹਿ ਲਈਏ ਵੀ ਯਾਰ ਰੁਪਈਏ ਚੰਗੇ ਬਣਾ ਕੇ ਦੇਣੇ ਆ ਮਾਲਕ ਨੂੰ।
ਹਾਂ ਹਾਂ, ਬਾਕੀ ਜੇ ਕਿਸੇ ਨੇ ਵੀ ਭਰਾ ਨੇ ਸੇਲ ਵੀ ਕਰਨੀ ਆ ਤਾਂ ਤਾਂ ਗਾਹਾਂ ਚੰਗੇ ਰੁਪਈਏ ਵਟਾਉਣਗੀਆਂ ਬਾਈ ਬੱਛੀਆਂ।
ਠੀਕ ਹੈ ਗੱਲ,
ਹਾਂ, ਵੀ ਐ ਨਹੀਂ ਹੈਗਾ ਵੀ ਊਂ ਹੀ ਵੀ ਉਹੀ ਅੱਜ ਲੈ ਕੇ ਮੰਨ ਲਾ ਕਿ ਪੱਚੀ ਦੀ ਤਾਂ ਕੱਲ੍ਹ ਨੂੰ ਪੰਜਾਹ ਦੀ ਵੇਚਦੇ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਗੱਲ ਆ।
ਹਾਂ
ਘੁਮਾ ਦੇ ਕੇਰਾਂ ਹੋ ਰਿਹਾ ਇਹਨੂੰ। ਜੇ ਗੱਲ ਆਪਾਂ ਕਰ ਲਈਏ ਹੁਣ ਜਿਵੇਂ ਆਪਣੇ ਤੋਂ ਕੋਈ ਭਰਾ ਨਿੱਕੀਆਂ ਬੱਚੀਆਂ ਲੈ ਗਿਆ ਦੋ ਮਹੀਨਿਆਂ ਦੀ ਚਾਰ ਦੀ ਗੱਭਣ ਚੈੱਕ ਪਾਸ, ਉਹ ਵੀ ਲੈ ਲੈਣੇ ਆਪਾਂ।
ਹਾਂ ਹਾਂ ਬਾਈ, ਆਪਣੇ ਕੋਲ ਗੱਬਣਾ ਬੱਛੀਆਂ ਵੀ ਹੁੰਦੀਆਂ ਵੀਰੇ।
ਠੀਕ ਹੈ ਗੱਲ। ਨਹੀਂ ਜੇ ਕਿਸੇ ਸੱਜਣ ਨੇ ਆਪਾਂ ਨੂੰ ਇਦਾਂ ਦੀਆਂ ਬੱਚੀਆਂ ਭੇਜਣੀਆਂ ਤੇ ਉਦਾਂ ਗੱਭਣ ਚੈੱਕ ਪਾਸ ਕਿਸੇ ਭਰਾ ਨੇ ਆਪਾਂ ਨੂੰ ਦੇਣੀ ਆ, ਮੈਂ ਕਹਿੰਦਾ ਵੀ ਉਹ ਵੀ ਆਪਾਂ ਖਰੀਦ ਲੈਣੇ ਮਾਲ।
ਹਾਂ ਹੁੰਦੀ। ਹਾਂਜੀ ਹਾਂਜੀ, ਆਪਾਂ ਖਰੀਦ ਲੈਂਦੇ ਵੀਰੇ, ਖਰੀਦ ਲੈਂਦੇ, ਕੋਈ ਚੱਕਰ ਆਪਣੇ ਕੋਲ ਆਲਮੋਸਟ ਆਪਣੀਆਂ ਜ਼ਿਆਦਾਤਰ ਵੀਡੀਓ 'ਚ ਬਾਈ ਹੁੰਦੀਆਂ ਹੀ ਗੱਬਣਾ ਬੱਛੀਆਂ ਆਪਣੇ ਕੋਲ।
ਠੀਕ ਹੈ ਗੱਲ। ਹਾਂ ਬਾਈ ਕਹਿੰਦਾ ਕੁਆ। ਠੀਕ ਹੈ ਗੱਲ। ਇਹ ਆ ਗਈ ਜੀ ਛੇਵੇਂ ਨੰਬਰ ਤੇ, ਇਹਦਾ ਨੰਬਰ ਆ ਗਿਆ ਗੈਰੀ ਸੱਤਵਾਂ।
ਹਾਂ, ਆਹ ਦੇ।
ਤੇ ਇਹਦਾ ਤੁਹਾਨੂੰ ਨੰਬਰ ਮੁਤਾਬਕ ਹੀ ਗੱਲਬਾਤ ਕਰਨੀ ਪਊ, ਉਦਾਂ ਕੰਮ ਹੋ ਜੂ ਕਨਫਿਊਜ਼ਨ ਚ, ਇੱਕੋ ਜਿਹੀ ਲੱਗਣਗੀਆਂ।
ਹਾਂ, ਬਾਕੀ ਬਾਈ ਵੀਰ ਬਣਦਾ ਹਨਾ ਇੱਕ ਰਿਕੁਐਸਟ ਆ ਵੀ ਬਾਈ ਕੱਲੀ ਕੱਲੀ ਬੱਛੀ ਦੀ ਵੀਡੀਓ ਪੈਂਦੀ ਨਹੀਂ ਵੀਰੇ, ਠੀਕ ਆ।
ਹਾਂਜੀ, ਠੀਕ ਆ ਗੱਲ।
ਆਹ ਸਾਰੀਆਂ ਆਪਾਂ ਬੱਛੀਆਂ ਤੋੜ ਕੇ ਵੀ, ਹਾਂ ਤੋੜ ਕੇ ਵੀ ਦਿਖਾਉਣੇ ਹੁੰਨੇ ਹਨਾ ਥਣਾ ਦੀ ਵੀ, ਜਿਹੜੀ ਫੋਟੋ ਅਗਲਾ ਕਹਿੰਦਾ ਬਾਈ ਇਹਦੀ ਬੱਛੀ ਦੀ ਵੀਡੀਓ ਭੇਜ ਦੇ ਇਹਦੀ, ਵੀ ਆਪਾਂ ਬਾਈ ਸਾਰੀਆਂ ਬੱਛੀਆਂ ਤੋੜ ਕੇ ਦਿਖਾਉਣੇ ਹੁੰਦੇ ਹਨਾ।
ਇੱਥੇ ਇੱਥੇ ਜੇ ਰੋਕ ਲਈ, ਫੇਸ ਕਰ ਦੂੰ ਉਰਲੇ ਬੰਨੇ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਕਈ ਜਾਂਦੇ ਬਾਹਰ ਅੰਦਰ ਕੰਮ 'ਚ ਹੁੰਦੇ ਬਾਈ, ਅਗਲਾ ਕਹਿੰਦਾ ਵੀਡੀਓ ਨਹੀਂ ਭੇਜੀ।
ਆ ਲਿਆ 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 ਉਰਾ ਉਰਾਂ ਲਿਆ। ਠੀਕ ਹੈ ਗੱਲ। ਇਹ ਇੱਥੋਂ ਜੇ ਦਿਖਾ ਦੀ ਗੈਰੀ, ਇੱਥੋਂ ਇਹ ਇੱਥੋਂ ਮਾਰ ਦੀ ਕੈਮਰਾ ਓਏ, ਇਹ ਇੱਥੋਂ ਦਿਖਾ ਦੀ।
ਆਹ ਦੇ,
ਸ਼ਕੀਨ ਸ਼ਕੂਨ ਆ ਗਈ ਫੁੱਲ ਤੇ ਕੁਆਲਿਟੀ ਵਾਲੀਆਂ ਆ ਗਈਆਂ, ਜਿਵੇਂ ਤੁਹਾਨੂੰ ਦੱਸਿਆ ਵੀ ਚੰਗੀ ਨਸਲ ਦੀਆਂ ਬੱਚੀਆਂ ਆ ਗਈਆਂ ਸਾਰੀਆਂ।
ਹਾਂ ਸਾਰੀਆਂ ਬੱਛੀਆਂ ਬਾਈ ਐ ਮੰਨ ਲਾ ਜਿਵੇਂ ਰੱਬ ਨੇ ਘੜ ਕੇ ਬਣਾਈਆਂ ਹੁੰਦੀਆਂ ਐ ਆ, ਠੀਕ ਆ, ਵੀ ਟਾਈਮ ਲਾ ਕੇ ਬਣਾਈਆਂ ਬੱਛੀਆਂ ਸਾਰੀਆਂ ਹੀ ਇਹ, ਵੀ ਐ ਨਹੀਂ ਹੈਗਾ ਵੀ ਉਹ ਲੱਲੂ ਬੱਛੀਆਂ।
ਠੀਕ ਹੈ ਗੱਲ। ਤੇ ਨੰਬਰ ਇਹਦਾ ਆ ਗਿਆ ਸੱਜਣੋ ਅੱਠਵਾਂ ਨੰਬਰ ਆ ਗਿਆ ਮੇਰਾ ਖਿਆਲ ਆ, ਨੌਵਾਂ, ਦਸਵਾਂ, ਗਿਆਰਵਾਂ।
ਬਾਕੀ ਬਾਈ ਆਪਾਂ ਵੀ ਖੁਦ ਵੀ ਰੰਗ ਕਰਨ ਲੱਗ ਜੇ, ਆਪਣੇ ਤੋਂ ਵੀ ਫਰਕ ਪੈ ਜਾਂਦਾ ਕੋਈ।
ਠੀਕ ਹੈ ਗੱਲ,
ਤੂੰ ਸਾਰੀਆਂ ਬੱਛੀਆਂ ਦੇਖ ਲੈ, ਐਂ ਲੱਗਦਾ ਇੱਕ ਦੂਜੇ ਦੇ ਭੈਣਾਂ ਹੀ ਲੱਗਦੀਆਂ।
ਠੀਕ ਹੈ ਗੱਲ। ਸੱਤ ਨੰਬਰ ਤੇ ਆ ਗਈ ਸੌਰੀ ਬੱਚੀ, ਇਹ ਅੱਠ ਵਾਲੀ ਲੱਗਿਆ ਬਾਈ ਖੋਲਣਾ। ਨੰਬਰ ਮੁਤਾਬਕ ਵੀ ਗੱਲਬਾਤ ਕਰ ਲਿਓ ਤੇ ਉਦਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਤੁਹਾਨੂੰ ਇੱਕੋ ਨਾਲ ਦੀ ਲੱਗਣਗੀਆਂ ਸਾਰੀਆਂ, ਇੱਕੋ ਜਿਹੇ ਪ੍ਰਿੰਟ ਦੀ ਆ ਗਈਆਂ, ਕਿਉਂਕਿ ਨਸਲ ਕੁਆਲਿਟੀ ਵਾਲਾ ਬਾਈ ਕਹਿੰਦਾ ਇੱਥੇ ਕੋਈ ਸਮਝੌਤਾ ਨਹੀਂ ਹੁੰਦਾ, ਚੀਜ਼ਾਂ ਕੁਆਲਿਟੀ ਦੀਆਂ ਮਿਲਣਗੀਆਂ, ਉਹ ਚਾਹੇ ਚਾਰ ਮਹੀਨਿਆਂ ਦੀ ਹੋਵੇ, ਉਹ ਬੱਚੀ ਚਾਹੇ ਹੋਵੇ ਗੱਭਣ ਚੈੱਕ ਪਾਸ। ਆ ਤੋਰ ਦੇ ਤੋਰ ਦੇ ਇਹਨੂੰ, ਇਹ ਇੱਥੋਂ ਦਿਖਾ ਦੀ ਗਾਰੀ। ਆ ਲਿਆ ਲਿਆ ਬਾਈ ਲਿਆ, ਇੱਥੇ ਜੇ ਰੋਕ ਨਹੀਂ, ਇੱਥੋਂ ਮਾਰਦੀ ਗਾਰੀ ਇਹਦੇ ਫੇਸ ਤੇ ਕੈਮਰਾ, ਇੱਥੋਂ ਕਰਾ ਦੀ ਫੇਸ ਬਿਊਟੀ ਕਰਾ ਦੀ ਬੱਚੀ ਦੀ ਚੈੱਕ। ਸ਼ਕੀਨ ਆ ਗਈਆਂ ਫੁੱਲ ਹਰੇਕ ਪੱਖ ਤੋਂ, ਕਮਾਲ ਆ ਰੋਣਾ ਬੰਦੇ ਕਮਾ ਕੇ।
ਹਾਂਜੀ ਹਾਂਜੀ ਵੀਰੇ,
ਤੇ ਨੰਬਰ ਇਹਦਾ ਆ ਗਿਆ ਸੱਜਣੋ ਅੱਠਵਾਂ, ਤੇ ਆ ਆ ਗਈ ਨੌਵੇਂ ਨੰਬਰ ਤੇ। ਲਾਸਟ ਨੰਬਰ ਤੇ ਨਾ ਆਇਰਸ਼ਾਇਰ ਦਿਖਾਵਾਂਗੇ, ਉਹ ਬੱਚੀ ਤੇ ਮਾਰੀ ਕੈਮਰਾ ਲਾਸਟ ਵਾਲੀ ਦੇ ਕਰੀ ਆਇਰਸ਼ਾਇਰ ਦਿਖਾਵਾਂਗੇ, ਬਹੁਤ ਕਮਾਲ ਦੀ। ਤੇ ਹੁਣ ਆ ਜਾ ਕੈਮਰਾ ਇੱਧਰਲੇ ਬੰਨੇ ਲਿਆ, ਆ ਲਿਆ ਲਿਆ। ਇਹਨੇ ਇਹਦੀ ਰੋਹਣ ਕਿੰਨੀ ਕੁ ਉਮਰ ਹੋਊ?
ਇਹ ਬਾਈ ਚਾਰ ਕੁ ਮਹੀਨੇ ਦੀ ਬੱਛੀ ਆ।
ਆ ਚਾਰਾਂ ਕੁ ਮਹੀਨਿਆਂ ਦੀ ਆ ਨਾ, ਨਸਲ ਬਰੀਡ ਚੰਗੀ ਆ ਨਾ।
ਹਾਂ, ਨਸਲ ਬਰੀਡ 'ਚ ਬਾਈ ਕੋਈ ਕੰਪਰੋਮਾਈਜ਼ ਨਹੀਂ। ਦੇਖ ਕੰਨ ਦੇਖ, ਛੋਟਾ ਛੋਟਾ ਕੰਨ ਆ।
ਹਾਂ, ਠੀਕ ਹੈ ਗੱਲ। ਤੇ ਇੱਕ ਕਹਿ ਸਕਦੇ ਸਰੀਰ ਸਰੀਰ ਦੀ ਫਿਟਿੰਗ ਵਾਲੀ ਆ ਨਾ, ਹਾਂ ਜਿਵੇਂ ਭਲਵਾਨ ਦਾ ਨਹੀਂ ਤਿਆਰ ਕਰਨਾ ਡੰਡ ਮਾਰ ਮਾਰ, ਫਿਟਿੰਗ ਵਾਲੀ ਆ ਸਰੀਰ ਦੀ ਹੈ ਨਾ।
ਹਾਂ ਕੋਈ, ਹਾਂ ਹਾਂ ਬਾਈ ਆ ਦੇ ਦੇ ਗੁਲਾਬੀ ਥਣ ਚਾਰੇ।
ਹਾਂ, ਸਟੇਟ ਆ ਗਈ ਤੇ ਥਣ ਆ ਗਈ ਕਰੀ ਸਿੰਗਲ ਚਾਰੇ, ਇੱਥੋਂ ਦਿਖਾ ਦੀ।
ਹਾਂ ਪੂਰੇ ਥਣਾਂ ਦਾ ਸਾਰਿਆਂ ਦਾ ਚੰਗਾ ਗੈਪ ਹੋਊਗਾ ਬਾਈ, ਕੋਈ ਐ ਨੇੜੇ ਨੇੜੇ ਥਣ ਨਹੀਂ ਕਿਸੇ ਵੀ ਬੱਛੀ ਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਆ ਤੇ ਉਦਾਂ ਵੀ ਬੋਡੀ ਦੀ ਫਿਟਿੰਗ ਬਹੁਤ ਹੈ ਇਹਦੀ, ਤੋਰਾ ਤੂਰਾ ਕਰ ਸਕਦੇ ਹੋ ਚੈੱਕ। ਆ ਲੈ ਚੱਲ ਬਈ, ਉਮਰ ਕੁੱਲ ਚਾਰ ਮਹੀਨਿਆਂ ਦੀ ਆ ਤੇ ਬੱਚੀ ਚ ਕੁਆਲਿਟੀ ਆ ਗਈ ਸੱਜਣੋਂ ਫੁੱਲ, ਚੰਗੇ ਮਾਦਰ ਫਾਦਰ ਰਿਕਾਰਡ ਵਾਲੀਆਂ ਮਿਲਣਗੀਆਂ ਸਾਰੀਆਂ ਬੱਚੀਆਂ। ਤੇ ਹੁਣ ਗੈਰੀ ਮਾਰਦੀ ਦਸ ਨੰਬਰ ਵਾਲੀ ਤੇ ਕੈਮਰਾ, ਤੇ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਲਾਸਟ ਤੇ ਨਾ ਤੁਹਾਨੂੰ ਤੋਹਫਾ ਹੀ ਦਿਖਾ ਦਾਂਗੇ ਇੱਕ। ਤੇ ਹੁਣ ਲਿਆ ਰੋਣ ਦਸ ਨੰਬਰ ਵਾਲੀ, ਇਹਦੀ ਕਿੰਨੀ ਕੁ ਉਮਰ ਹੋਊ ਆਈਡੀਆ?
ਹਾਂ ਬਾਈ, ਇਹ ਮਤਲਬ ਕਿ ਸਾਢੇ ਕੁ ਚਾਰ ਮਹੀਨੇ ਦੀ ਆ ਬੱਛੀ।
ਠੀਕ ਆ ਗੱਲ।
ਹਾਂਜੀ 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 ਵੀਰੇ।
ਆ ਲੈ ਚੱਲ ਲੈ ਚੱਲ, ਥਣ ਸਿੰਗਲ ਚਾਰ ਆ ਗਏ ਇਹਦੇ ਵੀ ਹੈ ਨਾ।
ਹਾਂ ਹਾਂ ਚਾਰ ਚਾਰ ਥਣ ਬਾਈ, ਉਹਦਾ ਘਰ ਤੱਕ ਦੀ ਗਾਰੰਟੀ ਆਪਾਂ ਪਹਿਲਾਂ ਹੀ ਦੱਸ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਇਹ ਇੱਥੋਂ ਇੱਥੋਂ ਮਾਰ ਦੇਂਗੇ ਇਹਦੀ ਕੈਮਰਾ, ਇੱਥੋਂ ਦਿਖਾ ਦੀ, ਬੰਦ ਵੀ ਕਮਾ ਕੇ। ਨੰਬਰ ਆ ਗਿਆ ਦਸਵਾਂ, ਚਾਹੇ ਬਾਈ ਨੂੰ ਸਕਰੀਨਸ਼ਾਟ ਪਾ ਦਿਓ, ਚਾਹੇ ਨੰਬਰ ਮੁਤਾਬਕ ਫੋਨ ਲਾ ਲਿਓ ਵੀ ਇੱਕ ਨੰਬਰ ਦੋ ਨੰਬਰ ਕਿਹੜੇ ਨੰਬਰ ਵਾਲੀ ਚਾਹੀਦੀ ਆ। ਤੇ ਹੁਣ ਮਾਰ ਦੇ ਗਰੀ ਆਹ ਵੱਛੀ ਦੇ ਕੈਮਰਾ ਓਏ, ਆਹ ਤਾਂ ਬਾਹਲੀ ਕਮਾਲ ਦੀ ਆ, ਆਇਰਸ਼ਾਇਰ ਦਾ ਤੋਹਫਾ ਪੀਸ ਆ। ਜਿਹੜੇ ਭਰਾ ਸ਼ੌਕੀਨ ਹੁੰਦੇ ਆ ਨਾ ਵੀ ਆਇਰਸ਼ਾਇਰ ਲੈਣੀ ਆ, ਆ ਆ ਲਿਆ ਯਾਰ ਰੋਣ ਅੱਜ ਲੱਭ ਕੇ ਕਿਸੇ ਪਾਸਿਓਂ ਐਰ ਸ਼ਹਿਰ, ਫਿਰ ਕਢਾ ਰੋਣਾ ਗੇੜਾ ਐ ਨੂੰ ਮਾੜਾ ਜਿਹਾ।
ਦੇਖ ਹਾਂਜੀ
ਗੇੜਾ ਕਢਾ ਕੇ ਇੱਥੇ ਜੇ ਰੋਕ ਲਈ ਘੁਮਾ ਕੇ ਇਹਨੂੰ, ਇਹ ਇੱਥੇ ਜੇ ਰੋਕ ਲਾ, ਇੱਥੋਂ ਮਾਰਦੀ ਗੈਰੀ ਕੈਮਰਾ ਓਏ।
ਦੇ। ਇਹ ਤਾਂ ਬਹੁਤ ਪਿਆਰਾ ਬੱਚਾ ਬਾਈ, ਠੀਕ ਹੈ, ਜਿਹੜੇ ਬੰਦਾ ਵਧੀਆ ਸ਼ੌਂਕ ਵਾਲਾ ਬੰਦਾ ਲੈ ਕੇ ਜਾਊਗਾ ਇਹਨੂੰ ਕੋਈ।
ਠੀਕ ਹੈ ਗੱਲ ਆ, ਸ਼ੌਕੀਨ ਸੱਜਣ ਹੀ ਪਾਊਗਾ ਹੱਥ ਇਹਨੂੰ।
ਹਾਂਜੀ ਹਾਂਜੀ ਹਾਂ
ਤੇ ਬਾਕੀ ਯਾਰ ਕਹਿ ਲਈਏ ਆਇਰਸ਼ਾਇਰ ਦਾ ਸ਼ੌਂਕ ਬਹੁਤ ਸੱਜਣ ਰੱਖਦੇ ਨੇ ਹਨਾ, ਆਇਰਸ਼ਾਇਰ ਦਾ ਸ਼ੌਂਕ ਬਹੁਤ ਸੱਜਣ ਰੱਖਦੇ ਨੇ।
ਹਾਂਜੀ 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 ਵੀਰੇ।
ਆਇਰਸ਼ਾਇਰ ਮਿਲਦੀ ਵੀ ਘੱਟ ਆ, ਜਿਵੇਂ ਕਹਿ ਲਈਏ ਜਰਸੀ ਮਿਲ ਜਾਂਦੀ ਆ, ਆਇਰਸ਼ਾਇਰ ਬਾਹਲੀ ਘੱਟ ਮਿਲਦੀ ਆ, ਕਹਿ ਲਈਏ ਰੇਅਰ ਜੀ ਮਿਲਦੀ ਆ ਜਿੱਥੇ ਵੀ ਮਿਲਦੀ ਆ।
ਹਾਂ,
ਇਹ ਇੱਥੋਂ ਮਾਰਦੀ ਕੈਮਰਾ, ਆ ਜਾ ਉਰਲੇ ਬੰਨੇ। ਹੁਣ ਹੁਣ ਕਰਾ ਦੀ ਚੈੱਕ। ਕਿੰਨੀ ਉਮਰ ਹੈ ਇਹਦੀ?
ਇਹਦੀ ਬਾਈ ਸਾਢੇ ਕੁ ਤਿੰਨ ਮਹੀਨੇ ਦੀ ਉਮਰ ਆ।
ਕੁੱਲ ਆ, ਸ਼ਕੀਨ ਸ਼ਕੂਨ ਵਾਲੀ ਆ ਨਾ।
ਹਾਂਜੀ ਹਾਂਜੀ, ਕੁੱਲ ਹੀ। ਹਾਂਜੀ ਹਾਂਜੀ, ਫੁੱਲ ਫੁੱਲ ਸ਼ੌਕੀਨ ਆ ਬਾਈ ਸਾਰੀਆਂ ਬੱਚੀਆਂ, ਇਹ ਤਾਂ ਯਾਰ ਨਗੀਨੇ ਹੀ ਆ ਟੌਪ ਦੇ ਐ ਮੰਨ ਲਾ।
ਠੀਕ ਹੈ ਗੱਲ ਆ। ਕੇਰਾਂ ਕਹਿ ਸਾਰੀਆਂ ਤੇ ਘੁਮਾ ਦੇ ਕੈਮਰਾ, ਕੇਰਾਂ ਹੋਰ ਘੁਮਾ ਦੇ ਕੈਮਰਾ ਦਾ। ਨੰਬਰ ਨੰਬਰ ਬੋਲ ਦਿਓ ਜੀ।
ਨੰਬਰ ਹੈ ਜੀ ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਵੀਰੇ।
ਹਾਂਜੀ, ਅਠਾਨਵੇਂ ਅੱਠ ਸਤਾਸੀ ਅਠੱਤੀ ਪੰਜ ਸੌ ਪੰਜਾਹ ਬਾਈ ਰੋਹਨ ਦਾ ਨੰਬਰ ਆ ਸੱਜਣੋ। ਕਿਸੇ ਵੀ ਸੱਜਣ ਨੇ ਆਨਲਾਈਨ ਮੰਗਾਉਣਾ ਮਾਲ, ਆਫਲਾਈਨ ਮੰਗਾਉਣਾ, ਆਲ ਇੰਡੀਆ ਬਾਈ ਕਹਿੰਦਾ ਮਾਲ ਭੇਜ ਦਿੰਦੇ ਆ। ਜਿੰਨੀ ਵੀ ਰਿਕੁਆਇਰਮੈਂਟ ਹੁੰਦੀ ਆ, ਦੋ ਚਾਰ ਦਸ ਪੰਜ ਵੀਹ ਪੰਜਾਹ, ਜਿੰਨੀਆਂ ਵੀ ਵੱਛੀਆਂ ਚਾਹੀਦੀਆਂ ਨੇ ਰਿਕੁਆਇਰਮੈਂਟ ਬਾਈ ਕੋਲੇ ਕਰ ਦਿਓ, ਉਦਾਂ ਦਾ ਹੀ ਲਾਟ ਬਾਈ ਕਹਿੰਦਾ ਪ੍ਰੋਵਾਈਡ ਕਰਾ ਦਾਂਗੇ। ਤੇ ਬਾਕੀ ਇੱਕ ਖਾਸ ਗੱਲ ਹੋਰ ਆ ਇੱਥੇ ਵੀ ਜਿਹੜੇ ਸੱਜਣ ਨੇ ਬਾਹਰ ਬੂਰ ਮਾਲ ਇਕੱਠਾ ਮੰਗਾਉਣਾ, ਡਾਕਟਰ ਦੀ ਸਹੂਲਤ ਬਾਈ ਹੋਰੀ ਦੇ ਦਿੰਦੇ ਆ, ਟੈਸਟ ਟੂਸਟ ਕਰਵਾ ਕੇ ਭੇਜਦੇ ਆ ਸਾਰੇ। ਤੇ ਬਾਕੀ ਨੰਬਰ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਵੱਛੀ ਇਸ ਲਾਟ ਚੋਂ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।